ਹੋਟਾਲ ਗੁਰ ਸੇਵੀ ਐ ਐਹਨ ਸਹਜ ਸੁਭਾਈ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਹੋਵੇ ਸਿਫਤ ਖਸਮ ਦੀ ਨੂਰ ਹਰ ਸੋਹ ਗੁਰ ਸੋਹ ਝਟੀ ਐ ਤਦ ਡਿਠੇ ਸਜੇ ਮਲ ਜਨਮ ਜਨਮ ਦੀ ਸਜਣ ਸੱਜਾ ਬਾਦਸ਼ਾਹ ਸਿਰ ਸ਼ਾਨਦ ਹੈ ਜੇ ਉਸ ਪਾਸ ਬੈਠਿਆ ਸੋਹੀ ਹੈ ਸਭ ਨਾਂ ਦਾ ਵੇਸਾ ਹੋ ਸਾਧਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜਵਾ ਰਸਨਾ ਗੁਣ ਗੋਪਾਲ ਨਿਤ ਗਾਇਣ ਸਾਤ ਸਹਿਜ ਰਹਿਸ ਮਨ ਉਪਜਿਓ ਸਗਲੇ ਦੁਖ ਪਲਾਇਣ ਰਸਨਾ ਗੁਣ ਗੋਪਾਲ ਨਿਤ ਗਾਇਣ ਸਾਤ ਸਹਿਜ ਰਹਸਮਨ ਉਪਜਿਓ ਸਗਲੇ ਦੁਖ ਪਲਾਇਣ ਰਹਾਓ ਜੋ ਮੰਗਹਿ ਸੋ ਹੀ ਸੋ ਹੀ ਪਾਵਹਿ ਸੇਵ ਹਰ ਕੇ ਚਰਨ ਰਸਾਇਣ ਜਨਮ ਮਰਨ ਦੂਦੇ ਛੂਟ ਹੈ ਭਵ ਜਲ ਜਗਤ ਤਰਾਈਣ ਖੋਜਤ ਖੋਜਤ ਤਤ ਭੀਚਾਰੇਓ ਦਾਸ ਗੋਵਿੰਦ ਪરાਯਣ ਆਬਨ ਆਸੀ ਕਿਮ ਚਾਹੇ ਜੇ ਨਾਨਕ ਸਦਾ ਸਿਮਰ ਨਾ ਰਾਇਣ ਕੋਜਤ ਕੋਜਤ ਤਤ ਵੀ ਚਾਰੇ ਓ ਦਾਸ ਗੋਵਿੰਦ ਪਰਾਇਣ ਅਬ ਨਾ ਸਿਖਿਮ ਸਾਹ ਜੇ ਨਾਨਕ ਸਦਾ ਸਿਮਰ ਨਾ ਆਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੋੜੀ ਮਹੱਲਾ ਪੰਜਵਾ ਰਸਨਾ ਗੁਣ ਗੋਪਾਲ ਨਿਤ ਗਾਇਣ ਸਾਥ ਸਹਿਜ ਰਹਿਸ ਮਨ ਉਪਜਿਓ ਸਗਲੇ ਦੂਖੋਂ ਪਲਾਇਣ ਪਰਮ ਸਨਮਾਨ ਜੋਗ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਕਾਰ ਜੋਗ ਸਾਧ ਸੰਗਤ ਜੀਓ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰਬਾਣੀ ਕੇ ਬੋਹੇਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 713 ਤੇ ਟੋਡੀ ਰਾਗ ਅੰਦਰ ਸ਼ੁਭਾਇਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ ਆਵਿਆ ਗਾਵਿਆ ਸਾਹਿਬ ਜੀ ਦੇ ਦਰ ਪਰਵਾਨ ਹੋ ਜਾਵੇ ਭਾਈ ਪਰਸੋਂ 27 ਤਰੀਕ ਹੈ ਸਹਿਬਾਂ ਦੇ ਛੋਟੇ ਲਾਲ ਸਤਕਾਰਯੋਗ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਸਤਕਾਰਯੋਗ ਮਾਤਾ ਗੁਜਰ ਕੌਰ ਜੀ ਦਾ ਪਾਵਨ ਪਵਿੱਤਰ ਸ਼ਹੀਦੀ ਦਿਹਾੜਾ ਆਪ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤ ਵੇਲੇ ਤੋਂ ਮਾਤਾ ਸੁੰਦਰੀ ਜੀ ਗੁਰਦੁਆਰਾ ਸਾਹਿਬ ਜੀ ਵਿਖੇ ਦੁਪਹਿਰ ਤੱਕ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਭਾਈ ਪਰਿਵਾਰਾਂ ਸਹਿਤ ਹਾਜ਼ਰੀਆਂ ਭਰੋ ਹੱਥੀਂ ਸੇਵਾ ਕਰਕੇ ਆਪਨੇ ਜੀਵਨ ਨੂੰ ਸਫਲ ਬਣਾਉਣਾ ਜੀ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤਿਹ ਬਿਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ